ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ Aaklia family vlogs ਦੇ ਵਿੱਚ। ਬਹੁਤ ਦਿਨਾਂ ਤੋਂ ਗਰਮੀ ਕਾਫੀ ਜ਼ਿਆਦਾ ਪੈ ਰਹੀ ਸੀ ਤੇ ਅੱਜ ਸਵੇਰੇ ਸਵੇਰੇ ਮੌਸਮ ਥੋੜਾ ਜਿਹਾ ਠੰਡਾ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਕਿਉਂਕਿ ਅੱਠ ਵਜੇ ਤੋਂ ਬਾਅਦ ਤਾਂ ਤੇਜ਼ ਧੁੱਪ ਹੋ ਜਾਂਦੀ ਹੈ, ਉਸ ਤੋਂ ਬਾਅਦ ਤਾਂ ਬਾਹਰ ਨਿਕਲਣਾ ਬਹੁਤ ਔਖਾ ਹੋ ਜਾਂਦਾ। ਤੇ ਅਸੀਂ ਸੋਚਿਆ ਵੀ ਚਲੋ ਠੰਡੇ ਠੰਡੇ ਸਬਜ਼ੀ ਤੋੜੀ ਜਾਵੇ। ਦੋ ਤਿੰਨ ਦਿਨ ਹੋ ਗਏ ਸੀ ਸਬਜ਼ੀ ਤੋੜੀ ਨਹੀਂ ਸੀ, ਇਸ ਕਰਕੇ ਅਸੀਂ ਮੈਂ ਤੇ ਮੰਮੀ ਆ ਕੇ ਹੁਣ ਸਬਜ਼ੀ ਤੋੜ ਰਹੇ ਹਾਂ ਤੇ ਨਾਲ ਹੀ ਸਾਡੇ ਬੱਚੇ ਵੀ ਬਾਹਰ ਆ ਗਏ, ਉਹ ਵੀ ਖੇਡ ਰਹੇ ਆ। ਤੇ ਚਲੋ ਦੋਸਤੋ, ਕੁਦਰਤੀ ਜਿਹੜਾ ਨਜ਼ਾਰਾ ਹੈ ਨਾ, ਉਹਦੀ ਗੱਲ ਹੀ ਵੱਖਰੀ ਹੁੰਦੀ ਹੈ, ਕਿਉਂਕਿ ਇੱਕ ਤਾਂ ਘਰ ਦੇ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਵਗੈਰਾ ਬੀਜਦੇ ਹਾਂ ਉਹ ਔਰਗੈਨਿਕ ਹੁੰਦੀਆਂ, ਆਪਾਂ ਨੂੰ ਪਤਾ ਹੁੰਦਾ ਵੀ ਉਹਦੇ ਵਿੱਚ ਅਸੀਂ ਕੋਈ ਵੀ ਹਾਰਮਫੁਲ ਚੀਜ਼ਾਂ ਜਿਹੜੀਆਂ ਜਾਂ ਰੇਹ ਸਪਰੇਅ ਵਗੈਰਾ ਕੁਝ ਵੀ ਨਹੀਂ ਪਾਉਂਦੇ। ਇਸ ਕਰਕੇ ਚਲੋ ਭਾਵੇਂ ਜਗ੍ਹਾ ਕਿਸੇ ਕੋਲ ਥੋੜ੍ਹੀ ਆ, ਵੱਧ ਹੈ, ਜਿੰਨੀ ਜਿੰਨੀ ਵੀ ਹੈ, ਕੋਸ਼ਿਸ਼ ਕਰਿਆ ਕਰੋ ਉਹਦੇ ਵਿੱਚ ਸਬਜ਼ੀਆਂ ਭਾਵੇਂ ਥੋੜ੍ਹੀਆਂ ਹੀ ਉਗਾਓ, ਕਿਉਂਕਿ ਬਾਜ਼ਾਰ ਦੇ ਵਿੱਚੋਂ ਜੋ ਵੀ ਅਸੀਂ ਸਬਜ਼ੀ ਖਰੀਦਦੇ ਹਾਂ ਉਸ 'ਤੇ ਬਹੁਤ ਜ਼ਿਆਦਾ ਕੈਮੀਕਲ ਯੂਜ਼ ਹੋਇਆ ਹੁੰਦਾ ਹੈ, ਰੇਹ ਸਪਰੇਅ ਅਤੇ ਹੋਰ ਪਤਾ ਨਹੀਂ ਕਿੰਨਾ ਕੁ ਕੁਛ ਜਿਹੜਾ ਉਹਦੇ ਉੱਤੇ ਉਹਦਾ ਛਿੜਕਾਅ ਕੀਤਾ ਜਾਂਦਾ, ਜੋ ਸਾਡੀ ਸਿਹਤ ਲਈ ਬੜਾ ਹੀ ਹਾਨੀਕਾਰਕ ਹੁੰਦਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ ਸ਼ੇਅਰ ਕਰਿਓ।